ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਜੋ punjab ਦੇ ਵਿੱਚ ਮੁੱਦਾ ਚੱਲ ਰਿਹਾ punjab ਸਰਕਾਰ ਦਾ ਲੈਂਡ ਪੂਲਿੰਗ ਦਾ। ਚਾਹੇ Lakha Sidhana gangster ਹੈ, ਚਾਹੇ ਕੁਛ ਵੀ ਹੈ, ਕੁਝ ਉਹਨੂੰ ਪਸੰਦ ਕਰਦੇ ਆ ਚਾਹੇ ਨਹੀਂ ਕਰਦੇ ਆ, ਪਰ ਜੋ ਗੱਲਾਂ ਉਹ ਵੀਰ ਅੱਜ ਦੇ ਟਾਈਮ punjab ਦੇ ਹਰ ਇੱਕ ਮੁੱਦੇ ਉੱਤੇ, ਹਰ ਇੱਕ ਗੱਲ, ਕੋਈ ਵੀ ਮਸਲਾ ਹੋਵੇ, ਪਾਣੀ ਦਾ ਮਸਲਾ ਹੋਵੇ, ਪੰਜਾਬੀ ਬੋਲੀ ਦਾ ਮਸਲਾ ਹੋਵੇ, ਕੋਈ ਸਕੂਲਾਂ ਦਾ ਕਿਸੇ ਨਾਲ ਧੱਕਾ ਹੁੰਦਾ ਹੋਵੇ, ਕੋਈ ਵੀ ਪ੍ਰੋਬਲਮ ਹੋਵੇ, ਉਹ ਸਭ ਤੋਂ ਪਹਿਲਾਂ ਆਵਾਜ਼ ਉਠਾਉਂਦਾ। ਅਤੇ ਅੱਜ ਵੀ ਉਹ ਕਦੋਂ ਦਾ ਕਹਿੰਦਾ ਆ ਰਿਹਾ ਹੈਗਾ, ਤੁਹਾਨੂੰ ਆਪਣੀਆਂ ਜ਼ਮੀਨਾਂ ਸਾਂਭ ਕੇ ਰੱਖੋ, ਤੁਹਾਡੀਆਂ ਜ਼ਮੀਨਾਂ 'ਤੇ ਇਹਨਾਂ ਨੇ ਅੱਖ ਰੱਖੀ ਹੈ ਵੀ ਆਪਾਂ ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਜੇ ਕੋਈ punjab ਦੀ ਖਾਤਰ, punjab ਦੇ ਨੌਜਵਾਨੀ ਖਾਤਰ ਕੋਈ ਪਹਿਲ ਕਦਮ ਉਠਾਉਂਦਾ ਤਾਂ ਆਪਣੇ ਲੋਕ ਵਿੱਚ ਲੱਤਾਂ ਖਿੱਚਣ ਲੱਗ ਜਾਂਦੇ ਆ। ਪਹਿਲਾਂ ਧਿਆਨ ਨਾਲ ਉਹਦੀਆਂ ਗੱਲਾਂ ਸੁਣੋ, ਗੱਲਾਂ ਸੁਣ ਕੇ ਫਿਰ ਬਣੂਗਾ।
ਕਹਿੰਦੇ ਮਰ ਜਾਂਗੇ, ਮਾਰ ਦਿਆਂਗੇ, ਜ਼ਮੀਨਾਂ 'ਚ ਪੈਰ ਨਹੀਂ ਪਾਣ ਦੇਣਾ। ਮੇਰਾ ਅਗਲਾ ਸਵਾਲ ਸੀ, ਮੈਂ ਕਿਹਾ ਜੇ ਤੁਹਾਨੂੰ ਕੋਈ ਦਸ ਕਰੋੜ, ਵੀਹ ਕਰੋੜ, ਪੰਜਾਹ ਕਰੋੜ ਰੁਪਈਆ ਦੇ ਦੇ, ਜ਼ਮੀਨਾਂ ਦੇਣ ਨੂੰ ਤਿਆਰ ਹੋ ਜਾਓਗੇ?
ਇੱਕ ਇੱਕ ਗੱਲ ਉਹਨਾਂ ਦੀ ਧਿਆਨ ਨਾਲ ਸੁਣਨ ਵਾਲੀ ਆ, ਧਿਆਨ ਨਾਲ ਸੁਣੀ ਚੱਲੋ।
ਕਈ ਤਾਂ ਉਦੋਂ ਹੀ ਅੰਦਰ ਮਨਾਂ 'ਚ ਕਈਆਂ ਲੱਡੂ ਫੁੱਟਣ ਲੱਗ ਗਏ ਸੀ ਵੀ ਅੱਛਾ ਪੰਜਾਹ ਕਰੋੜ ਮਿਲ ਜੇ ਤਾਂ ਵੇਚ ਦਿਆਂਗੇ। ਆ ਜਿੰਨੇ ਪੰਡਾਲ 'ਚ ਬੈਠੇ ਹੋ, ਪੂਰੇ punjab 'ਚੋਂ ਲੋਕ ਆਏ ਹੋ। ਅਸੀਂ ਇਹ ਗੱਲ ਬੜੇ ਚਿਰ ਤੋਂ ਬਾਰ-ਬਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਨੇ ਛੱਡਣੀ ਨਹੀਂ, ਚਾਹੇ ਸੌ ਕਰੋੜ ਚਾਹੇ ਪੰਜ ਸੌ ਕਰੋੜ ਨੂੰ ਕਿੱਲਾ ਲੈਣਾ ਪਵੇ, ਚਾਹੇ ਤੁਹਾਡੀ ਧਰਤੀ ਦੇ ਬਰਾਬਰ, ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲਿਆ ਕੇ ਤੋਲ ਦੇਣਗੇ, ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਵਿਹਲੇ ਕਰਨਾ ਹੀ ਕਰਨਾ।
ਵੀਡੀਓ ਨੂੰ ਸ਼ੇਅਰ ਵੀ ਕਰੀ ਚੱਲਿਓ ਨਾਲ ਦੀ ਨਾਲ। ਵੀ ਇਕੱਲੇ ਭਾਨੇ ਸਿੱਧੂ ਦਾ, ਲੱਖੇ ਸਿਧਾਣੇ ਦਾ ਜਾਂ ਕਿਸਾਨ ਜਥੇਬੰਦੀਆਂ ਦਾ, ਕਿਸੇ ਦਾ ਇਕੱਲਿਆਂ ਦਾ ਉਹਨਾਂ ਦਾ ਮਸਲਾ ਨਹੀਂ, ਇਹ ਹਰ ਇੱਕ ਵਰਗ ਲਈ ਹੈ।
ਸੋ ਇਸ ਕਰਕੇ ਕਹਿੰਦੇ ਆ ਕਿ ਇਹ ਧਰਤੀ ਦੀ ਕੀਮਤ ਬਹੁਤ ਜ਼ਿਆਦੇ ਆ। ਇਹ ਦੁਨੀਆ ਦੀ ਬੇਸ਼ਕੀਮਤੀ ਧਰਤੀ, ਉਹ ਭਾਗਾਂ ਵਾਲਿਓ, ਕਰਮਾਂ ਵਾਲਿਓ ਕਿ ਧਰਤੀ ਤੇ ਪੈਦਾ ਹੋਏ ਹੋ, ਧਰਤੀ ਤੇ ਜੰਮੇ ਹੋ।
ਜੋ ਸਿਸਟਮ ਉਹ ਚਲਾਉਣਾ ਚਾਹੁੰਦੇ ਨੇ, ਆ ਮਿਡਲ ਕਲਾਸ ਬਿਲਕੁਲ ਖਤਮ ਹੋ ਜੂ।
ਆ ਸਾਰਾ ਖਿੱਤਾ ਚੜ੍ਹਦਾ punjab ਹੋਵੇ, ਲਹਿੰਦਾ punjab ਹੋਵੇ, ਆ ਪੱਛਮੀ ਯੂਪੀ ਦਾ ਏਰੀਆ ਹੋਵੇ, ਹਰਿਆਣਾ ਹੋਵੇ, ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ, ਇਹ ਧਰਤੀ ਦੇ ਉੱਤੇ, ਇਹ ਖਿੱਤੇ ਦੇ ਉੱਤੇ ਪੂਰੀ ਦੁਨੀਆ ਦੀ ਅੱਖ ਆ ਭਰਾਵੋ, ਪੂਰੀ ਦੁਨੀਆ ਦੀ ਅੱਖ ਆ।
ਜੋ ਆਪਾਂ ਕੰਮ ਕਰਦੇ, ਕਿੱਤੇ ਕਰਦੇ ਆਂਗੇ, ਚਾਹੇ ਛੋਟਾ ਕਰਦਾ ਕੋਈ ਵੱਡਾ ਕਰਦਾ ਗਾ, ਸਭ ਖਤਮ ਹੋ ਜਾਣਗੇ।
ਜਿਹੜੇ ਮਰਜ਼ੀ ਕਾਲੇ ਕਾਨੂੰਨ ਲੈ ਕੇ ਆਉਣ, ਜਿਹੜੀਆਂ ਮਰਜ਼ੀ ਨੀਤੀਆਂ ਲੈ ਕੇ ਆਉਣ, ਜਿਹੜੇ ਮਰਜ਼ੀ ਤੁਹਾਨੂੰ ਲਾਲਚ ਦੇਣ, ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਵਿਹਲੇ ਕਰ ਦੇਣਾ।
ਉਹਨਾਂ ਦੇ ਇਸ਼ਾਰਿਆਂ ਤੇ ਚੱਲਣਾ ਪਊ ਆਪਾਂ ਨੂੰ।
ਮੈਂ ਕਹਿਣਾ ਚਾਹੁੰਦਾ ਆ, ਤੁਹਾਡੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਥਰੀਕੇ ਹੋਣ, ਗਿੱਲ ਹੋਵੇ, ਚਾਹੇ ਆ ਸਨੇਤ ਪਿੰਡ ਹੋਵੇ, ਚਾਹੇ ਹੋਰ ਪਿੰਡ ਹੋਣ, ਇਹ ਪਿੰਡਾਂ ਨੂੰ ਕੌਣ ਖਾ ਗਿਆ? ਸ਼ਹਿਰ ਲੁਧਿਆਣਾ ਖਾ ਗਿਆ। ਇਹ ਜ਼ਮੀਨਾਂ ਵੇਚੀਆਂ ਕਿਹਨੇ? ਸਾਡੇ ਲੋਕਾਂ ਨੇ। ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ, ਮੈਂ ਕਿਹਾ ਬਾਈ ਹੁਣ ਜ਼ਮੀਨ ਵੇਚੇਗਾ ਕਿ ਨਹੀਂ? ਕਹਿੰਦਾ ਬਾਈ ਤੀਜੀ ਵਾਰੀ ਜ਼ਮੀਨ ਵੇਚ ਰਿਹਾ, ਤੀਜੀ ਵਾਰੀ। ਕਹਿੰਦਾ ਉੱਨੀ ਸੌ ਤਰਾਨਵੇਂ ਦੇ ਵਿੱਚ ਮੈਂ ਪੰਜਾਹ ਲੱਖ ਨੂੰ ਕਿੱਲਾ ਵੇਚਿਆ ਸੀ, ਜੋ ਦਸ ਵੀਹ ਹਜ਼ਾਰ ਨੂੰ ਕਿੱਲਾ ਹੋਣਾ।
ਮੈਂ ਕਿਹਾ ਹੁਣ ਕਿਉਂ ਵੇਚਣ ਨੂੰ ਤਿਆਰ ਹੈ? ਕਹਿੰਦਾ ਕਰਜ਼ਾ ਹੁਣ ਵੀ ਦੇਣਾ। ਮੈਂ ਕਿਹਾ ਤੂੰ ਉਦੋਂ ਪੰਜਾਹ ਲੱਖ ਨੂੰ ਕਿੱਲਾ ਵੇਚਿਆ, ਚਾਹੇ ਸੌ ਕਿੱਲਾ ਬਣਾ ਲੈਂਦਾ। ਕਹਿੰਦਾ ਬਾਈ ਬਣੀ ਨਹੀਂ। ਇਹ ਬਣਨੀ ਬੁਣਨੀ ਨਹੀਂ ਬਾਈ। ਜਿਹੜਾ ਭਗਵੰਤ ਕਹਿੰਦਾ ਲੁਧਿਆਣੇ ਵੇਚ ਦਿਓ, ਭਿੱਖੀ ਲੈ ਲਿਓ, ਉਹ ਭਿੱਖੀ ਵੀ ਹੁਣ ਅੱਸੀ ਲੱਖ ਨੂੰ ਟਿੱਬਾ ਹੋ ਗਿਆ ਆ। ਬਠਿੰਡੇ ਵਾਲੇ ਪਾਸੇ, ਮਲੋਟ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ ਆ। ਜਿਨ੍ਹਾਂ ਨੇ ਬਠਿੰਡੇ ਕਲੋਨੀ 'ਚ ਆਪਣੀਆਂ ਜ਼ਮੀਨਾਂ ਵੇਚੀਆਂ ਦੋ ਦੋ ਚਾਰ ਚਾਰ ਕਰੋੜ ਨੂੰ ਕਿੱਲੇ, ਪੰਜ ਪੰਜ ਕਰੋੜ ਨੂੰ ਕਿੱਲੇ, ਉਹ ਝੋਲੇ ਭਰੀ ਫਿਰਦੇ ਆ ਰੁਪਈਆਂ ਦੇ ਝੋਲੇ, ਗਾਹਾਂ ਜ਼ਮੀਨ ਨਹੀਂ ਮਿਲਦੀ। ਦੁਨੀਆ ਦੀ ਸੱਤਰ ਪਰਸੈਂਟ ਧਰਤੀ ਉਪਜਾਊ ਜ਼ਮੀਨ ਦੁਨੀਆ ਦੇ ਬਾਰਾਂ ਤੇਰਾਂ ਬੰਦੇ ਖਰੀਦ ਚੁੱਕੇ ਆ। ਹਿਸਾਬ ਲਾ ਲਓ ਗੱਲ ਕਿੱਧਰ ਨੂੰ ਜਾ ਰਹੀ ਹੈ। ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜੇ ਤੁਹਾਨੂੰ ਗੁਲਾਮ ਬਣਾਉਣਾ ਹੈ, ਤੁਹਾਡੇ ਭੋਜਨ ਤੇ ਕਬਜ਼ਾ ਕਰਨਾ ਪੈਣਾ। ਤੁਹਾਡੇ ਭੋਜਨ ਤੇ ਕਬਜ਼ਾ ਕਰਨ ਲਈ ਤੁਹਾਡੀਆਂ ਜ਼ਮੀਨਾਂ ਦੱਬਣਗੇ। ਸੋ ਪੰਜਾਬੀਓ, ਵੀਹ ਸੌ ਉਨੱਤੀ ਤੀਹ ਤੱਕ ਜਾਂਦਿਆਂ ਜਾਂਦਿਆਂ ਡਬਲਯੂ ਟੀ ਓ ਦੇ ਸਮਝੌਤਿਆਂ ਦੇ ਮੁਤਾਬਕ ਆਹ ਤੁਹਾਡੇ ਬਾਰਡਰ ਖੁੱਲ੍ਹਣੇ ਹੀ ਖੁੱਲ੍ਹਣੇ। ਐਵੇਂ ਨਹੀਂ ਭਾਰਤਮਾਲਾ ਦੀਆਂ ਸੜਕਾਂ ਵੀਹ ਵੀਹ ਫੁੱਟ ਉੱਚੀਆਂ ਬਣਾਤੀਆਂ, ਰੇਲ ਦੀਆਂ ਲੀਹਾਂ ਕੱਢ ਰਹੇ ਆ, ਮੈਟਰੋ ਜਿਹੜੀ ਬੁਲਟ ਟ੍ਰੇਨ ਚਲਾ ਰਹੇ ਆ। ਸੋ ਸਾਰੀਆਂ ਸਕੀਮਾਂ ਹੋਈਆਂ, ਪਰ ਉਦੋਂ ਪਹਿਲਾਂ ਪਹਿਲਾਂ ਤੁਹਾਡੇ ਕੋਲੇ ਇਹ ਜ਼ਮੀਨਾਂ ਇਹਨਾਂ ਲੋਕਾਂ ਨੇ ਖੋਹ ਲੈਣੀਆਂ ਨੇ। ਅੱਜ ਦੀ ਤਾਜ਼ਾ ਖਬਰ ਸੁਣ ਲਓ, ਜੰਮੂ ਕਸ਼ਮੀਰ ਦੇ ਵਿੱਚ ਪੱਚੀ ਕਿਤਾਬਾਂ ਦੇ ਉੱਤੇ ਪਾਬੰਦੀ ਲਾਤੀ ਸਰਕਾਰ ਨੇ, ਕਿਤਾਬਾਂ ਤੇ। ਹੁਣ ਸਰਕਾਰਾਂ ਨੂੰ ਬੰਦੇ ਨਹੀਂ, ਕਿਤਾਬਾਂ ਵੀ ਡਰਾਉਂਦੀਆਂ ਨੇ, ਅੱਖਰ ਵੀ ਡਰਾਉਣ ਲੱਗ ਗਏ, ਸ਼ਬਦ ਵੀ ਡਰਾਉਣ ਲੱਗ ਗਏ। ਇਹ ਤੁਹਾਡੀ ਜਿਹੜੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ, ਜ਼ਬਾਨ ਦੀ ਤਾਲਾਬੰਦੀ ਹੋ ਰਹੀ ਹੈ, ਇਹ ਤੁਹਾਡੀ ਸੋਚ ਨੂੰ ਵੀ ਗੁਲਾਮ ਬਣਾਉਣਾ ਹੈ। ਇਹ ਨੀਤੀਆਂ ਲੈ ਕੇ ਆਉਣਗੇ, ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜਾਓ। ਅਗਲੀ ਮੇਰੀ ਬੇਨਤੀ ਆ, ਦੋ ਮਿੰਟ ਤੁਹਾਡੇ ਹੋਰ ਲੈਣੇ ਆ। ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ। ਪੰਜਾਬ ਨੂੰ ਜਿਵੇਂ ਮੈਂ ਪਹਿਲਾਂ